I P S Math Classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਵੱਲੋਂ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, Welcome Life। ਅੱਜ ਆਪਾਂ ਛੇਵੀਂ ਜਮਾਤ ਦਾ ਪਾਠ ਨੰਬਰ ਤਿੰਨ ਸਿਹਤਮੰਦ ਪਰਿਵਾਰਿਕ ਸੰਬੰਧ ਬਾਰੇ ਪੜਾਂਗੇ। ਆਓ ਵਿਦਿਆਰਥੀਓ, ਸ਼ੁਰੂ ਕਰਦੇ ਹਾਂ। ਛੇਵੀਂ ਜਮਾਤ ਦਾ I P S Math Classes YouTube channel ਵਿੱਚ ਸਵਾਗਤ ਹੈ। ਵਿਦਿਆਰਥੀਓ, ਅੱਜ ਆਪਾਂ ਪਾਠ ਨੰਬਰ ਤਿੰਨ ਸਿਹਤਮੰਦ ਪਰਿਵਾਰਿਕ ਸੰਬੰਧ, Welcome Life, ਜੋ ਸਿੱਖਿਆ ਵਿਭਾਗ ਨੇ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਉਸ ਬਾਰੇ ਪੜ੍ਹਦੇ ਹਾਂ। ਆਓ ਵਿਦਿਆਰਥੀਓ, ਸ਼ੁਰੂ ਕਰਦੇ ਹਾਂ। ਇਸ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਆਪਣੇ ਮਾਪਿਆਂ ਨੂੰ ਮੁਸਕਰਾਉਂਦੇ ਦੇਖਣਾ ਅਤੇ ਇਹ ਜਾਣਨਾ ਕਿ ਤੁਸੀਂ ਉਸ ਮੁਸਕਾਨ ਦੇ ਪਿੱਛੇ ਕਾਰਨ ਹੋ। ਅਗਿਆਤ। ਕਿਸੇ ਨੇ ਕਿਹਾ ਕਿ ਵਿਦਿਆਰਥੀਓ, ਜੇਕਰ ਤੁਹਾਡੇ ਮਾਪੇ ਜਿਹੜੇ ਮੁਸਕਰਾਉਂਦੇ ਦੇਖਣਾ ਚਾਹੁੰਦੇ ਹੋ ਤਾਂ ਉਸ ਦੀ ਜਿਹੜੀ ਮੁਸਕਰਾਹਟ ਹੈ, ਉਹਨਾਂ ਦੇ ਪਿੱਛੇ ਕਾਰਨ ਤੁਸੀਂ ਹੋ। ਤੁਸੀਂ ਆਪਣੇ ਮਾਪਿਆਂ ਨੂੰ ਤੰਗ ਤਾਂ ਨਹੀਂ ਕਰਦੇ ਜਾਂ ਤੁਹਾਡੇ ਕਰਕੇ ਮਾਪੇ ਤੁਹਾਡੇ ਖੁਸ਼ ਰਹਿੰਦੇ ਹਨ ਜਾਂ ਨਹੀਂ ਰਹਿੰਦੇ। ਇਸ ਪਰਿਵਾਰ ਦੇ ਵਿੱਚ ਆਪਣੇ ਸਿਹਤਮੰਦ ਪਰਿਵਾਰ ਦੇ ਸੰਬੰਧ ਬਾਰੇ ਪੜਾਂਗੇ। ਜਾਣ ਪਛਾਣ। ਸਭ ਤੋਂ ਪਹਿਲਾਂ ਵਿਦਿਆਰਥੀਓ, ਪਿਆਰੇ ਬੱਚਿਓ, ਪਰਿਵਾਰ ਮਨੁੱਖ ਨੂੰ ਮਿਲਿਆ ਹੋਇਆ ਉਹ ਤੋਹਫਾ ਹੈ ਜੋ ਉਸ ਦੀ ਜ਼ਿੰਦਗੀ ਨੂੰ ਸਵਾਰਨ ਵਿੱਚ ਸਭ ਤੋਂ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਪਰਿਵਾਰ ਹੀ ਆਪਾਂ ਨੂੰ ਬਹੁਤ ਅੱਗੇ ਲੈ ਜਾਂਦਾ ਹੈ ਤੇ ਜੇਕਰ ਪਰਿਵਾਰ ਦੇ ਸੰਬੰਧ ਚੰਗੇ ਨਹੀਂ ਤਾਂ ਆਪਾਂ ਨੂੰ ਬਹੁਤ ਪਿੱਛੇ ਵੀ ਲੈ ਜਾਂਦਾ ਹੈ। ਅਸੀਂ ਦੁਨੀਆ ਵਿੱਚ ਕਿਤੇ ਵੀ ਚਲੇ ਜਾਈਏ ਅਤੇ ਜੋ ਮਰਜ਼ੀ ਬਣ ਜਾਈਏ, ਸਾਡਾ ਮਨ ਅਤੇ ਆਤਮਾ ਹਮੇਸ਼ਾ ਸਾਡੇ ਘਰ ਵਿੱਚ ਹੀ ਰਹਿੰਦੇ ਹਨ, ਕਿਉਂਕਿ ਘਰ ਹੀ ਉਹ ਥਾਂ ਹੈ ਜਿੱਥੇ ਸਾਰਾ ਪਰਿਵਾਰ ਰਹਿੰਦਾ ਹੈ। ਅਸੀਂ ਸਭ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦੇ ਹਾਂ। ਵਿਦਿਆਰਥੀਓ, ਜਿੱਥੇ ਮਰਜ਼ੀ ਚਲੇ ਜਾਈਏ, ਪਰ ਆਪਣੇ ਘਰ ਦੀ ਯਾਦ ਜਿਹੜੀ ਹੈ ਬਹੁਤ ਸਤਾਉਂਦੀ ਰਹਿੰਦੀ ਹੈ ਆਪਾਂ ਨੂੰ। ਹਮੇਸ਼ਾ ਹੀ ਆਪਾਂ ਆਪਣੇ ਪਰਿਵਾਰ ਨੂੰ ਤੇ ਘਰ ਨੂੰ ਬਹੁਤ ਹੀ ਯਾਦ ਕਰਦੇ ਰਹਿੰਦੇ ਹਾਂ। ਆਓ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿੰਦੇ ਹੋਏ ਕਿ ਆਪ ਅਸੀਂ ਆਪਣੇ ਪਰਿਵਾਰ ਬਾਰੇ ਕਿੰਨਾ ਕੁ ਜਾਣਦੇ ਹਾਂ, ਲਿਖਦੇ ਹਾਂ। ਮੈਂ ਅਤੇ ਮੇਰਾ ਪਰਿਵਾਰ। ਤੁਸੀਂ ਆਪਣੇ ਆਪ ਕੁਐਸਚਨਸ ਦੇ ਆਨਸਰ ਦੇਣੇ ਆ ਵਿਦਿਆਰਥੀਓ। ਮੇਰੇ ਪਰਿਵਾਰ ਵਿੱਚ ਕੁੱਲ ਡੈਸ਼ ਜੀ ਹਨ। ਤੁਸੀਂ ਆਪਣੇ ਪਰਿਵਾਰ ਦੇ ਜੀ ਲਿਖਣੇ ਹਨ। ਮੇਰੇ ਪਰਿਵਾਰਿਕ ਜੀਆਂ ਦਾ ਨਾਮ ਅਤੇ ਮੇਰਾ ਉਹਨਾਂ ਨਾਲ ਰਿਸ਼ਤਾ। ਤੁਸੀਂ ਇੱਥੇ ਆਪਣਾ ਨਾਮ ਲਿਖਣਾ ਹੈ ਤੇ ਤੁਹਾਡਾ ਰਿਸ਼ਤਾ ਕੀ ਹੈ ਉਹਦੇ ਨਾਲ ਲਿਖੋਗੇ ਤੁਸੀਂ। ਉਸ ਤੋਂ ਬਾਅਦ ਵਿਦਿਆਰਥੀਓ, ਨੰਬਰ ਤਿੰਨ, ਮੈਂ ਆਪਣੇ ਭੈਣ ਭਰਾਵਾਂ ਵਿੱਚ ਸਭ ਤੋਂ ਵੱਡਾ, ਵਿਚਕਾਰਲਾ, ਸਭ ਤੋਂ ਛੋਟਾ ਹਾਂ। ਤੁਸੀਂ ਨੋਟ ਕਰਨਾ ਆਪਣੇ ਆਪ, ਤੁਹਾਨੂੰ ਪਤਾ ਹੈ ਕੁਐਸਚਨ ਦਾ ਆਨਸਰ। ਭੈਣ ਭਰਾਵਾਂ ਵਿੱਚ ਡੈਸ਼ ਸਥਾਨ ਹੋਣ ਤੇ ਤਿੰਨ ਲਾਭ ਅਤੇ ਤਿੰਨ ਹਾਨੀਆਂ ਲਿਖੋ। ਜੇ ਤੁਸੀਂ ਵੱਡੇ ਹੋ ਤਾਂ ਉਸਦੇ ਲਾਭ ਕੀ ਹੈ ਤੇ ਜੇ ਹਾਨੀਆਂ ਕੀ ਹੈ। ਜੇ ਵਿਚਕਾਰਲੇ ਹੋ ਤਾਂ ਵੀ ਲਾਭ ਤੇ ਹਾਨੀਆਂ ਲਿਖਣਾ ਹੈ। ਜੇ ਛੋਟੇ ਹੋ ਤਾਂ ਵੀ ਤੁਸੀਂ ਲਾਭ ਤੇ ਹਾਨੀਆਂ ਲਿਖਣੀਆਂ ਹਨ। ਨੰਬਰ ਚਾਰ, ਮੇਰੇ ਘਰ ਵਿੱਚ ਵੱਡਿਆਂ ਅਤੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ। ਵੱਡਿਆਂ ਦੀ ਕੀ ਜ਼ਿੰਮੇਵਾਰੀਆਂ ਨੇ ਤੁਹਾਡੇ ਪਰਿਵਾਰ ਵਿੱਚ ਤੇ ਬੱਚਿਆਂ ਦੀ ਕੀ ਜ਼ਿੰਮੇਵਾਰੀਆਂ ਨੇ, ਤੁਸੀਂ ਇੱਥੇ ਨੋਟ ਕਰਨੀਆਂ ਨੇ।
ਨੈਕਸਟ ਨੰਬਰ ਪੰਜ, ਮੇਰੇ ਮਾਤਾ ਪਿਤਾ ਦੇ ਹੁਨਰ। ਮਾਤਾ ਦੇ ਵਿੱਚ ਕੀ ਹੁਨਰ ਹੈ, ਕੀ ਕੰਮ ਉਹ ਜਾਣਦੇ ਨੇ ਤੇ ਤੁਸੀਂ ਉਹਨਾਂ ਤੋਂ ਕੀ ਸਿੱਖਿਆ? ਪਿਤਾ ਦੇ ਵਿੱਚ ਕੀ ਹੁਨਰ ਨੇ, ਮਤਲਬ ਉਹ ਕੀ ਕੰਮ ਕਰਦੇ ਨੇ ਤੇ ਤੁਸੀਂ ਉਹਨਾਂ ਤੋਂ ਕੀ ਸਿੱਖਿਆ? ਨੰਬਰ ਛੇ, ਮੈਂ ਆਪਣੇ ਦਾਦਾ ਦਾਦੀ ਨਾਲ ਹੇਠ ਲਿਖੇ ਵਿਸ਼ਿਆਂ ਤੇ ਗੱਲ ਕਰਦਾ ਹਾਂ। ਤੁਸੀਂ ਵਿਦਿਆਰਥੀਓ ਆਪਣੇ ਦਾਦਾ ਦਾਦੀ ਕੋਲ ਬੈਠਦੇ ਹੋਵੋਗੇ ਤੇ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਦੇ ਹੋਵੋਗੇ। ਕਿੰਨਾਂ ਵਿਸ਼ਿਆਂ ਤੇ ਤੁਸੀਂ ਗੱਲ ਕਰਦੇ ਹੋ, ਇੱਥੇ ਤੁਸੀਂ ਨੋਟ ਕਰਨਾ ਹੈ। ਨੈਕਸਟ ਕੁਐਸਚਨ ਨੰਬਰ ਸੱਤ, ਮੇਰਾ ਪਰਿਵਾਰ ਘਰ ਵਿੱਚ ਆਪਣੀ ਸ਼ਾਮ ਹੇਠ ਲਿਖੇ ਤਰੀਕ ਤਰੀਕੇ ਨਾਲ ਬਿਤਾਉਂਦਾ ਹੈ। ਤੁਸੀਂ ਆਪਣੇ ਪਰਿਵਾਰ ਵਿੱਚ ਸ਼ਾਮ ਨੂੰ ਕਿਸ ਤਰ੍ਹਾਂ ਬੈਠਦੇ ਹੋ? ਇਕੱਠੇ ਬੈਠਦੇ ਹੋ, ਅਲੱਗ-ਅਲੱਗ ਬੈਠਦੇ ਹੋ, ਕਿਸ ਤਰ੍ਹਾਂ ਸ਼ਾਮ ਬਿਤਾਉਂਦੇ ਹੋ, ਇਹ ਤੁਸੀਂ ਨੋਟ ਕਰਨਾ ਹੈ। ਕੁਐਸਚਨ ਨੰਬਰ ਜਿਹੜਾ ਅੱਠ ਹੈ, ਮੇਰੇ ਪਰਿਵਾਰ ਵਿੱਚ ਡੈਸ਼ ਮੇਰੇ ਸਭ ਤੋਂ ਨਜ਼ਦੀਕ ਹੈ। ਤੁਹਾਡੇ ਪਰਿਵਾਰ ਵਿੱਚ ਤੁਹਾਡਾ ਜਿਹਦੇ ਨਾਲ ਸੰਬੰਧ ਨਜ਼ਦੀਕੀ ਹੈ, ਉਹ ਤੁਸੀਂ ਲਿਖਣਾ ਹੈ। ਪਿਤਾ ਨਾਲ, ਮਾਤਾ ਨਾਲ, ਭਰਾ ਨਾਲ, ਭੈਣ ਨਾਲ, ਦਾਦਾ ਨਾਲ, ਦਾਦੀ ਨਾਲ, ਜੋ ਵੀ ਤੁਹਾਡੇ ਬਹੁਤ ਨੇੜੇ ਨੇ, ਤੁਹਾਨੂੰ ਪਿਆਰ ਕਰਦੇ ਨੇ, ਉਹਨਾਂ ਬਾਰੇ ਤੁਸੀਂ ਇੱਥੇ ਲਿਖਣਾ ਹੈ। ਨੰਬਰ ਨੌਂ, ਹੇਠ ਲਿਖੇ ਵਾਕ ਨੂੰ ਪੂਰਾ ਕਰੋ। ਮੈਨੂੰ ਆਪਣੇ ਪਰਿਵਾਰ ਤੇ ਮਾਣ ਹੈ ਕਿਉਂਕਿ, ਕੀ ਕਾਰਨ ਹੈ? ਤੁਸੀਂ ਕੁਐਸਚਨਸ ਜਿਹੜੇ ਹੈ ਇਹ ਹਰ ਇੱਕ ਵਿਦਿਆਰਥੀ ਦੇ ਅਲੱਗ-ਅਲੱਗ ਹੋਣਗੇ, ਕਿਸੇ ਵੀ ਵਿਦਿਆਰਥੀ ਦੇ ਕੁਐਸਚਨ ਇਹ ਮੈਚ ਨਹੀਂ ਕਰਦੇਗੇ। ਤੁਸੀਂ ਆਪਣੇ ਆਪ ਇਸ ਦੇ ਉੱਤਰ ਲਿਖਣੇ ਨੇ। ਨੈਕਸਟ ਕੁਐਸਚਨ ਪੜ੍ਹਦੇ ਹਾਂ। ਬੱਚਿਓ, ਤੁਸੀਂ ਬਹੁਤ ਭਾਗਸ਼ਾਲੀ ਹੋ ਕਿ ਤੁਹਾਨੂੰ ਇੱਕ ਬਹੁਤ ਪਿਆਰਾ ਪਰਿਵਾਰ ਮਿਲਿਆ, ਪਰ ਕੀ ਤੁਸੀਂ ਕਦੇ ਆਪਣੇ ਪਰਿਵਾਰ ਦੇ ਜੀਆਂ ਨੂੰ ਦੱਸਿਆ ਹੈ ਕਿ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ? ਵਿਦਿਆਰਥੀ, ਆਪਣੇ ਪਰਿਵਾਰ ਦੇ ਜੀਆਂ ਨੂੰ ਦੱਸਣਾ ਤੁਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹੋ। ਅੱਜ ਤੁਸੀਂ ਘਰ ਜਾ ਕੇ ਸਾਰੇ ਪਰਿਵਾਰ ਨੂੰ ਦੱਸੋਗੇ ਕਿ ਤੁਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹੋ। ਅੱਜ ਤੋਂ ਪੂਰਾ ਹਫ਼ਤਾ ਤੁਸੀਂ ਰੋਜ਼ ਅੱਧਾ ਘੰਟਾ ਆਪਣੇ ਦਾਦਾ ਦਾਦੀ ਨਾਲ ਬਤੀਤ ਕਰੋਗੇ ਅਤੇ ਅਗਲੇ ਹਫ਼ਤੇ ਜਮਾਤ ਵਿੱਚ ਦੱਸੋਗੇ ਕਿ ਤੁਹਾਨੂੰ ਉਹਨਾਂ ਤੋਂ ਕੀ ਸਿੱਖਿਆ। ਵਿਦਿਆਰਥੀਓ, ਪਰਿਵਾਰ ਫਿਲਹਾਲ ਤਾਂ ਸਕੂਲ ਬੰਦ ਨੇ, ਪਰ ਤੁਸੀਂ ਘਰ ਵਿੱਚ ਸਮਾਂ ਜ਼ਰੂਰ ਬਤੀਤ ਕਰਨਾ ਹੈ। ਘਰ ਦੇ ਵਿੱਚ ਹੀ ਰਹਿੰਦੇ ਹੋ ਸਾਰਾ ਦਿਨ। ਜਦੋਂ ਸਕੂਲ ਖੁੱਲਣਗੇ ਫਿਰ ਤੁਸੀਂ ਆ ਕੇ ਦੱਸਣਾ ਵੀ ਹੈ ਜਾਂ ਆਪਣੇ ਅਧਿਆਪਕ ਨੂੰ WhatsApp ਤੇ ਸ਼ੇਅਰ ਵੀ ਕਰੋ ਤੁਸੀਂ ਵੀ ਤੁਸੀਂ ਕਿਸ ਤਰ੍ਹਾਂ ਆਪਣਾ ਸਮਾਂ ਬਤੀਤ ਕਰਦੇ ਹੋ। ਨੈਕਸਟ, ਪਿਆਰੇ ਬੱਚਿਓ, ਅਸੀਂ ਅੱਜ ਜੋ ਵੀ ਹਾਂ ਆਪਣੇ ਮਾਤਾ-ਪਿਤਾ ਦੇ ਕਾਰਨ ਹੀ ਹਾਂ। ਸਾਡੇ ਬਹੁਤ ਗੁਣ ਸਾਨੂੰ ਵਿਰਾਸਤ ਵਿੱਚ ਮਿਲੇ ਹਨ। ਅਸਲ ਵਿੱਚ ਸਾਡੀ ਹੋਂਦ ਸਾਡੇ ਮਾਤਾ-ਪਿਤਾ ਦੀ ਸਾਨੂੰ ਸਭ ਤੋਂ ਵੱਡੀ ਦੇਣ ਹੈ। ਆਓ ਅੱਜ ਆਪਣੇ ਮਾਤਾ-ਪਿਤਾ ਨਾਲ ਹੋਰ ਜੁੜਨ ਦੀ ਕੋਸ਼ਿਸ਼ ਕਰੀਏ ਅਤੇ ਜਾਣੀਏ ਕਿ ਤੁਸੀਂ ਆਪਣੇ ਮਾਤਾ-ਪਿਤਾ ਬਾਰੇ ਕਿੰਨਾ ਜਾਣਦੇ ਹੋ। ਆਪਣੇ ਮਾਤਾ-ਪਿਤਾ ਬਾਰੇ ਹੇਠ ਦਿੱਤਾ ਪਰਫੋਰਮਾ, ਅੱਗੇ ਪਰਫੋਰਮਾ ਦਿੱਤਾ ਹੈ, ਤੁਸੀਂ ਆਪਣੇ ਦਾਦਾ ਦਾਦੀ ਜਾਂ ਘਰ ਦੇ ਕਿਸੇ ਹੋਰ ਵੱਡੇ ਬਾਰੇ ਵੀ ਲਿਖ ਸਕਦੇ ਹੋ। ਨਾਲ ਹੀ ਦਿੱਤਾ ਗਿਆ ਹੈ ਸਰਟੀਫਿਕੇਟ ਭਰੋ ਤੇ ਤੁਸੀਂ ਉਹਨਾਂ ਦੇ ਹਸਤਾਖਰ ਵੀ ਲੈਣੇ ਹਨ। ਤਾਂ ਵਿਦਿਆਰਥੀਓ, ਇਹ ਕੰਮ ਜ਼ਰੂਰ ਕਰਨਾ ਹੈ ਤੁਸੀਂ। ਮੇਰੇ ਇੱਥੇ ਜੋ ਵੀ ਹੈ ਦਾਦੇ ਦਾ, ਪਿਤਾ ਦਾ ਨਾਮ ਲਿਖਣਾ ਹੈ, ਨਾਮ, ਉਮਰ, ਸਿੱਖਿਆ, ਮਨਪਸੰਦ ਰੰਗ, ਮਨਪਸੰਦ ਉਹਨਾਂ ਦਾ ਭੋਜਨ, ਸ਼ੌਂਕ, ਉਹਨਾਂ ਦਾ ਸੁਪਨਾ, ਉਹਨਾਂ ਦੀ ਸਭ ਤੋਂ ਵੱਡੀ ਨਿਰਾਸ਼ਾ, ਉਹਨਾਂ ਦੇ ਸੁਭਾਅ ਦੀਆਂ ਚੰਗੀਆਂ ਗੱਲਾਂ, ਉਹਨਾਂ ਦੇ ਸੁਭਾਅ ਦੀਆਂ ਮਾੜੀਆਂ ਗੱਲਾਂ, ਮੇਰੇ ਗੁਣ ਜੋ ਉਹਨਾਂ ਨਾਲ ਮਿਲਦੇ ਹਨ, ਤੁਸੀਂ ਨੋਟ ਕਰਨੇ ਨੇ। ਵਿਸ਼ਵ ਦੇ ਸਭ ਤੋਂ ਉੱਤਮ ਜਿਹੜੇ ਹੈ ਤੁਸੀਂ ਲਿਖਣਾ ਹੈ, ਸ਼੍ਰੀਮਤੀ ਡੈਸ਼, ਮੈਂ ਉਹਨੂੰ ਬਹੁਤ ਪਿਆਰ ਕਰਦਾ ਹਾਂ, ਸੱਚਮੁੱਚ ਹੀ ਸਭ ਤੋਂ ਉੱਤਮ ਹੈ। ਉਹਨਾਂ ਦੇ ਹਸਤਾਖਰ ਵੀ ਲੈਣੇ ਨੇ। ਆਪਣੇ ਮਾਤਾ ਪਿਤਾ ਬਾਰੇ ਤੁਸੀਂ ਨਾਮ ਲਿਖਣਾ ਹੈ। ਉਪਰੋਕਤ ਪਰਫਾਰਮੇ ਵਿੱਚ ਜੇ ਤੁਸੀਂ ਨਹੀਂ ਲਿਖ ਸਕਦੇ ਤਾਂ ਉਹ ਘਰ ਜਾਣ ਉਪਰੰਤ ਆਪਣੇ ਮਾਤਾ ਪਿਤਾ ਜੀ ਦੀ ਮਦਦ ਨਾਲ ਲਿਖੋ ਅਤੇ ਘਰ ਜਾ ਕੇ ਸਰਟੀਫਿਕੇਟ ਦੇ ਪ੍ਰਾਪਤਕਰਤਾ ਦੇ ਹਸਤਾਖਰ ਵੀ ਕਰਾਓ। ਬੱਚਿਓ, ਕੀ ਤੁਹਾਨੂੰ ਪਤਾ ਹੈ ਕਿ ਸਾਡੇ ਦੇਸ਼ ਵਿੱਚ ਮਾਂ ਦਿਵਸ ਮਈ ਦੇ ਦੂਸਰੇ ਐਤਵਾਰ, ਪਿਤਾ ਦਿਵਸ ਜੂਨ ਦੇ ਤੀਜੇ ਹਫ਼ਤੇ ਤੀਜੇ ਐਤਵਾਰ ਅਤੇ ਦਾਦਾ ਦਾਦੀ ਦਾ ਦਿਨ ਸਤੰਬਰ ਮਹੀਨੇ ਦੇ ਪਹਿਲੇ ਐਤਵਾਰ ਨੂੰ ਮਨਾਇਆ ਜਾਂਦਾ ਹੈ? ਤੁਸੀਂ ਉਹਨਾਂ ਲਈ ਉਸ ਦਿਨ ਕਾਰਡ ਬਣਾ ਕੇ ਉਹਨਾਂ ਨੂੰ ਮੁਬਾਰਕਬਾਦ ਦਿਓ। ਪਤਾ ਕਰੋ ਕਿ ਇਸ ਸਾਲ ਇਹ ਦਿਵਸ ਕਿੰਨੀ ਤਰੀਕ ਕਿੰਨੇ ਤਰੀਕੇ ਨੂੰ ਤਰੀਕ ਨੂੰ ਮਨਾਇਆ ਜਾਣਗੇ। ਮਾਂ ਦਿਵਸ, ਪਿਤਾ ਦਿਵਸ ਤੇ ਦਾਦਾ ਦਾਦੀ ਦਾ ਦਿਨ, ਇਹ ਤੁਸੀਂ ਨੋਟ ਕਰਨਾ ਹੈ। ਅੱਜ ਤੁਸੀਂ ਘਰ ਜਾ ਕੇ, ਤੁਸੀਂ ਘਰ ਹੀ ਰਹਿ ਰਹੇ ਹੋ ਵੈਸੇ, ਆਪਣੇ ਮਾਤਾ ਪਿਤਾ ਨੂੰ ਉਹਨਾਂ ਵੱਲੋਂ ਤੁਹਾਡੇ ਕੀਤੇ ਜਾਂਦੇ ਨਿਰਸਵਾਰਥ ਪਿਆਰ ਅਤੇ ਪਰਿਵਾਰ ਲਈ ਕੀਤੇ ਜਾਂਦੇ ਕੰਮਾਂ ਲਈ ਧੰਨਵਾਦ ਕਰੋਗੇ ਅਤੇ ਸਾਰਾ ਹਫ਼ਤਾ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰੋਗੇ। ਪਿਆਰੇ ਬੱਚਿਓ, ਇੱਕ ਪ੍ਰਸ਼ਨਾਵਲੀ ਰਾਹੀਂ ਆਓ ਜਾਣਨ ਦੀ ਕੋਸ਼ਿਸ਼ ਕਰੀਏ ਕਿ ਤੁਹਾਡੇ ਪਰਿਵਾਰਿਕ ਸੰਬੰਧ ਕਿਹੋ ਜਿਹੇ ਹਨ। ਹੇਠਾਂ ਦਿੱਤੀਆਂ ਗੱਲਾਂ ਪੜ੍ਹੋ ਅਤੇ ਵਰਤਾਅ ਬਾਰੇ ਦੱਸੋ। ਤੁਹਾਡੇ ਮਾਤਾ ਪਿਤਾ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ, ਇਹ ਤੁਸੀਂ ਆਨਸਰ ਦੇਣੇ ਨੇ, ਹਮੇਸ਼ਾ, ਕਦੇ-ਕਦੇ ਜਾਂ ਕਦੇ ਨਹੀਂ। ਇਹ ਆਪਣੇ ਇਮਾਨਦਾਰੀ ਨਾਲ ਆਨਸਰ ਦੇਣੇ ਵਿਦਿਆਰਥੀਓ। ਮੈਂ ਆਪਣੇ ਮਾਤਾ ਪਿਤਾ ਨਾਲ ਆਦਰਪੂਰਵਕ ਗੱਲ ਕਰਦਾ ਹਾਂ। ਮੈਂ ਆਪਣੇ ਘਰ ਦੇ ਕੰਮਾਂ ਵਿੱਚ ਹੱਥ ਵੰਡਾਉਂਦਾ ਹਾਂ। ਮੈਂ ਆਪਣੇ ਭੈਣ ਭਰਾਵਾਂ ਨਾਲ ਮਿਲ ਜੁਲ ਕੇ ਰਹਿੰਦਾ ਹਾਂ। ਗਲਤੀ ਕਰਨ ਤੇ ਮਾਫੀ ਮੰਗ ਲੈਂਦਾ ਹਾਂ। ਮੈਂ ਆਪਣੇ ਮਾਤਾ ਪਿਤਾ ਦੇ ਇੱਕ ਵਾਰ ਕਹਿਣ ਤੇ ਕੰਮ ਕਰ ਦਿੰਦਾ ਹਾਂ। ਮੈਂ ਆਪਣੇ ਕਮਰੇ ਦੀ ਸਫਾਈ ਖੁਦ ਕਰਦਾ ਹਾਂ। ਮੈਂ ਆਪਣੇ ਭੈਣ ਭਰਾਵਾਂ ਨਾਲ ਹਰ ਵਸਤੂ ਵੰਡਦਾ ਹਾਂ। ਮੈਂ ਆਪਣੇ ਮਾਤਾ ਪਿਤਾ ਨਾਲ ਕੀਤਾ ਵਾਅਦਾ ਪੂਰਾ ਕਰਦਾ ਹਾਂ। ਮੈਂ ਸਭ ਨਾਲ ਹੱਸਦਾ ਖੇਡਦਾ ਰਹਿੰਦਾ ਹਾਂ। ਮੇਰੀ ਮੰਗ ਪੂਰੀ ਨਾ ਹੋਣ ਤੇ ਵੀ ਮੈਂ ਸ਼ਾਂਤ ਰਹਿੰਦਾ ਹਾਂ। ਵਿਦਿਆਰਥੀਓ, ਜੇ ਹਮੇਸ਼ਾ ਤੇ ਟਿਕ ਕਰਦੇ ਹੋ ਤਾਂ ਤਿੰਨ ਅੰਕ ਤੁਹਾਡੇ, ਕਦੇ-ਕਦੇ ਦੇ ਦੋ ਤੇ ਕਦੇ ਨਹੀਂ ਦਾ ਇੱਕ ਅੰਕ ਤੇ ਪ੍ਰਾਪਤ ਅੰਕ ਤੁਸੀਂ ਨੋਟ ਕਰਨੇ ਨੇ। ਬੱਚਿਓ, ਵੱਧ ਅੰਕ ਤੁਹਾਡੇ ਪਰਿਵਾਰਿਕ ਸੰਬੰਧਾਂ ਨੂੰ ਦਰਸਾਉਂਦੇ ਹਨ। ਉਪਰੋਕਤ ਪ੍ਰਸ਼ਨਾਵਲੀ ਅਨੁਸਾਰ ਆਪਣੇ ਵਿਵਹਾਰ ਦੀ ਪੜਚੋਲ ਕਰੋ ਅਤੇ ਹੇਠ ਦਿੱਤੇ ਸਥਾਨ ਤੇ ਲਿਖੋ ਕਿ ਤੁਸੀਂ ਆਪਣੇ ਸੰਬੰਧਾਂ ਨੂੰ ਸੁਧਾਰਨ ਲਈ ਕੀ ਕਰੋਗੇ। ਹੋਰ ਸੁਧਾਰ ਕਰਨਾ ਹੈ ਤਾਂ ਤੁਸੀਂ ਇੱਥੇ ਆਪਣਾ ਉੱਤਰ ਲਿਖੋਗੇ। ਨੈਕਸਟ, ਪਿਆਰੇ ਬੱਚਿਓ, ਚੰਗੇ ਪਰਿਵਾਰਿਕ ਸੰਬੰਧ ਨਾ ਕੇਵਲ ਪਰਿਵਾਰਿਕ ਸ਼ਾਂਤੀ ਲਈ ਜ਼ਰੂਰੀ ਹਨ, ਬਲਕਿ ਸਾਡੇ ਵਿਕਾਸ ਲਈ ਵੀ ਲਾਜ਼ਮੀ ਹਨ। ਉਹ ਪਰਿਵਾਰ ਹੀ ਹੈ ਜੋ ਹਰ ਪਰਿਸਥਿਤੀ ਵਿੱਚ ਸਾਡੇ ਨਾਲ ਖੜਾ ਰਹਿੰਦਾ ਹੈ। ਸਾਨੂੰ ਆਪਣੇ ਪਰਿਵਾਰਿਕ ਸੰਬੰਧਾਂ ਨੂੰ ਸੁਧਾਰਨ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਹੇਠ ਦਿੱਤੇ ਨਿਰਦੇਸ਼ ਅਨੁਸਾਰ ਆਪਣੇ ਪਰਿਵਾਰ ਵਿੱਚ ਤੁਸੀਂ ਕਿਸ ਪ੍ਰਕਾਰ ਉਹਨਾਂ ਨੂੰ ਲਾਗੂ ਕਰੋਗੇ? ਆਦਰ ਕਰੋ। ਵਿਦਿਆਰਥੀਓ, ਵੱਡਿਆਂ ਦਾ ਕਿਵੇਂ ਆਦਰ ਕਰਨਾ ਹੈ, ਤੁਸੀਂ ਆਪਣੇ ਵਿਚਾਰ ਦੇਣੇ ਨੇ ਇੱਥੇ। ਸਿੱਖੋ, ਕੀ ਤੁਸੀਂ ਸਿੱਖਦੇ ਹੋ? ਪ੍ਰਸ਼ੰਸਾ ਕਰਨੀ ਸਿੱਖੋ। ਮਾਫੀ ਮੰਗੋ, ਜੇ ਕੋਈ ਗਲਤੀ ਹੁੰਦੀ ਹੈ ਤਾਂ ਮਾਫੀ ਕਿਵੇਂ ਮੰਗਣੀ ਹੈ। ਮਦਦ ਕਰੋ, ਇੱਕ ਦੂਸਰੇ ਦੀ ਮਦਦ ਕਿਵੇਂ ਕਰਨੀ ਹੈ। ਸ਼ੁਕਰਾਨਾ ਕਰੋ।
ਸਮਾਂ ਦਿਓ, ਆਪਣੇ ਵੱਡਿਆਂ ਦੇ ਬਜ਼ੁਰਗਾਂ ਨੂੰ ਸਮਾਂ ਦੇਣਾ। ਤੁਸੀਂ ਇਹਦੇ ਉੱਤਰ ਆਪਣੇ ਆਪ ਲਿਖਣੇ ਹੈ। ਮਾਫ ਕਰੋ, ਕੋਈ ਗਲਤੀ ਹੁੰਦੀ ਹੈ ਤਾਂ ਉਸ ਨੂੰ ਮਾਫ ਕਰਨਾ ਸਿੱਖੋ। ਪਿਆਰ ਜਤਾਓ ਤੇ ਤਿਆਗ ਕਰਨਾ ਸਿੱਖੋ। ਕੋਈ ਚੀਜ਼ ਨਹੀਂ ਮਿਲਦੀ ਤਾਂ ਉਸ ਦਾ ਤਿਆਗ ਕਰਨਾ ਸਿੱਖੋ। ਸਾਂਝ ਬਣਾਓ, ਵੰਡ ਕੇ ਖਾਓ। ਤਾਂ ਵਿਦਿਆਰਥੀਓ, ਆਖਰੀ ਪੈਰਾ ਹੈ। ਬੱਚਿਓ, ਵੰਡ ਕੇ ਖਾਣ ਨਾਲ ਕੇਵਲ ਪਰਿਵਾਰ ਦੇ ਪਿਆਰ ਭਰੇ ਅਤੇ ਸੁਖਾਵੇਂ ਮਾਹੌਲ ਲਈ ਹੀ ਜ਼ਰੂਰੀ ਨਹੀਂ, ਬਲਕਿ ਚੰਗੇ ਸਮਾਜ ਦੀ ਸਿਰਜਣਾ ਲਈ ਵੀ ਬਹੁਤ ਜ਼ਰੂਰੀ ਹੈ। ਯਾਦ ਰੱਖਿਓ, ਕਿਸੇ ਨੂੰ ਕੁਝ ਦੇਣ ਲਈ ਤੁਹਾਨੂੰ ਪੈਸਿਆਂ ਪੱਖੋਂ ਅਮੀਰ ਹੋਣ ਦੀ ਨਹੀਂ, ਬਲਕਿ ਦਿਲ ਤੇ ਅਮੀਰ ਹੋਣ ਦੀ ਲੋੜ ਹੈ। ਸੋਚੋ ਅਤੇ ਲਿਖੋ, ਤੁਹਾਡੇ ਕੋਲ ਅਜਿਹੀਆਂ ਕਿਹੜੀਆਂ ਵਸਤੂਆਂ ਹਨ ਜੋ ਤੁਸੀਂ ਕਿਸੇ ਦੂਸਰੇ ਨੂੰ ਦੇ ਸਕਦੇ ਹੋ। ਇਸ ਦੇ ਲਈ ਤੁਸੀਂ ਆਪਣੀ ਗਲੀ, ਮੁਹੱਲੇ ਜਾਂ ਅਧਿਆਪਕ ਦੀ ਸਹਿਮਤੀ ਨਾਲ ਸਕੂਲ ਜਾਂ ਜਮਾਤ ਵਿੱਚ ਨੇਕੀ ਦੀ ਦੁਕਾਨ ਨੇਕੀ ਦੀ ਦੁਕਾਨ ਬਣਾ ਸਕਦੇ ਹੋ। ਸਾਂਝ ਬਣਾਓ, ਵੰਡ ਕੇ ਖਾਓ। ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਫਾਲਤੂ ਨੇ, ਉਹ ਆਪਾਂ ਕਿਸ ਤਰ੍ਹਾਂ ਵੰਡਣੀਆਂ ਨੇ ਦੂਸਰਿਆਂ ਨੂੰ, ਉਸ ਦੇ ਬਾਰੇ ਤੁਸੀਂ ਇੱਥੇ ਨੋਟ ਕਰਨਾ ਹੈ। ਤਾਂ ਵਿਦਿਆਰਥੀਓ, ਬਹੁਤ ਬਹੁਤ ਧੰਨਵਾਦ ਤੁਹਾਡਾ ips Math Classes ਦੇ ਵਿੱਚ Welcome Life chapter ਕਰਨ ਦੇ ਲਈ। Thank you very much.